ਸਤਿ ਸ਼੍ਰੀ ਅਕਾਲ ਜੀ। ਅਹ ਰਾਤ ਦੇ ਵੱਜ ਗਏ ਨੇ ਸਾਢੇ ਗਿਆਰਾਂ ਆਲਮੋਸਟ। ਮੇਰਾ ਲਾਈਵ ਹੋਣ ਦਾ ਇੱਕ ਕਾਰਨ ਹੋਇਆ ਹੁਣੇ ਹੀ। ਬਹੁਤ ਸਾਰੇ ਲੋਕਾਂ ਨੂੰ ਤਾਂ ਪਤਾ ਵੀ ਚੱਲ ਗਿਆ ਕਿ ਲੱਖਾ ਸਿੰਘ ਸਿਧਾਣਾ ਨੂੰ ਬਰਨਾਲਾ ਪੁਲਿਸ ਨੇ ਡਿਟੇਨ ਕੀਤਾ ਹੈ ਹੁਣੇ ਹੁਣੇ ਹੀ, ਮਤਲਬ ਕੁਝ ਦਸ ਸਾਢੇ ਦਸ ਵਜੇ। ਤਾਂ ਮੈਨੂੰ ਬਹੁਤ ਸਾਰੀਆਂ ਕਾਲਾਂ ਸਾਡੀ ਟੀਮ ਦੇ ਬੰਦਿਆਂ ਦੀਆਂ ਵੀ ਆਈਆਂ, ਕਿਉਂਕਿ ਉਹਨਾਂ ਨੇ ਪੁੱਛਣਾ ਹੁੰਦਾ ਫਿਰ ਇਹ ਕੀ ਹੋ ਗਿਆ ਸਰ, ਤੇ ਜਰਨਲਿਸਟਾਂ ਦੀਆਂ ਵੀ। ਤਾਂ ਮੈਂ ਬਿਹਤਰ ਸਮਝਿਆ, ਮੇਰੀ ਹੁਣੇ ਹੀ ਬਰਨਾਲਾ ਦੇ ਐਸਐਸਪੀ ਮੁਹੰਮਦ ਸਰਫਰਾਜ਼ ਆਲਮ ਸਾਹਿਬ ਨਾਲ ਵੀ ਗੱਲ ਹੋ ਕੇ ਹਟੀ ਹੈ ਤੇ ਮੈਨੂੰ ਕੁਝ ਗੱਲਾਂ ਕਲੈਰਿਟੀ ਆਈ ਹੈ। ਮੇਰਾ ਮੈਨੂੰ ਲੱਗਿਆ ਮੈਂ ਸਾਰਿਆਂ ਨੂੰ ਅਲੱਗ-ਅਲੱਗ ਦੱਸੂਗਾ। ਤੁਹਾਡੇ ਤੱਕ ਵੀ ਉਹ ਵੀਡੀਓ ਪਹੁੰਚ ਗਿਆ ਹੋਣਾ ਹੈ ਜਿਸ ਵਿੱਚ ਲੱਖੇ ਨੂੰ ਅਰੈਸਟ ਕਰ ਰਹੇ ਨੇ ਔਰ ਉਹਦਾ ਵੀਡੀਓ ਬੰਦ ਕੀਤਾ ਗਿਆ ਹੈ। ਮੈਨੂੰ ਲੱਗਿਆ ਕਿ ਮੈਂ ਉਹਦੇ ਬਾਰੇ ਗੱਲ ਕਰਦੇ ਹਾਂ, ਕਿਉਂਕਿ ਇਹ ਗੱਲ ਫੈਲਦਿਆਂ ਫੈਲਦਿਆਂ ਫੈਲ ਹੀ ਜਾਣੀ ਹੈ, ਜਿਵੇਂ ਕਿ ਫੈਲ ਚੁੱਕੀ ਹੈ ਆਲਰੇਡੀ। ਪਹਿਲਾਂ ਤਾਂ ਮੈਂ ਦੱਸ ਦਿਆਂ ਘਟਨਾ ਹੋਈ ਕੀ ਹੈ। ਘਟਨਾ ਇਹ ਸੀ, ਜਦ ਕਿ ਮੈਨੂੰ ਵੀ ਉਹਦਾ ਲੱਖੇ ਦਾ ਪਹਿਲਾਂ ਫੋਨ ਆਇਆ ਸੀ। ਮੈਂ ਇੱਥੇ ਕੁਝ ਬੰਦੇ ਬੈਠੇ ਹੋਏ ਸੀ, ਅਸੀਂ ਕੋਈ ਡਿਸਕਸ ਕਰ ਰਹੇ ਸੀ ਕੁਝ ਮੁੱਦਿਆਂ ਬਾਰੇ ਤੇ ਉਹਦੀ ਡਿਟੇਲਿੰਗ ਬਾਰੇ, ਕਿ ਮੈਨੂੰ ਉਹਦਾ ਫੋਨ ਆਇਆ ਕੱਲ੍ਹ ਦੀ ਕੁਝ ਮੁਲਾਕਾਤ ਬਾਰੇ ਕਿ ਇੱਕ ਦੋ ਗੱਲਾਂ ਸੀ ਉਹਨੇ ਦੱਸੀਆਂ ਮੈਨੂੰ। ਤਾਂ ਮੈਂ ਕਿਹਾ ਆਪਾਂ ਕੱਲ੍ਹ ਨੂੰ ਮਿਲਦੇ ਹਾਂ, ਤਾਂ ਮੇਰੇ ਨਾਲ ਗੱਲ ਹੋਈ ਹੈ। ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਸਾਢੇ ਨੌ ਦੇ ਕਰੀਬ ਉਹ ਪਟਿਆਲੇ ਤੋਂ ਆਪਦੇ ਪਿੰਡ ਜਾ ਰਿਹਾ ਸੀ, ਜਿਹੜੀ ਮੇਨ ਰੋਡ ਹੈ ਪਟਿਆਲਾ ਤੋਂ ਬਠਿੰਡਾ ਰੋਡ, ਉਹਦੇ ਤੇ ਜਾਂਦਿਆਂ ਹੋਇਆਂ ਉਹਦੇ ਨਾਲ ਦੋ ਗਾਰਡ ਨੇ ਉਹਦੇ, ਇੱਕ ਆਕਾਸ਼ ਹੈ ਸਾਡਾ ਹੀ ਮੁੰਡਾ ਤੇ ਨਾਲ ਲੱਖਾ ਹੈ। ਪਿੱਛੋਂ ਇੱਕ ਗੱਡੀ ਆ ਰਹੀ ਹੈ ਜਿਹੜੀ ਉਹਨਾਂ ਨੂੰ ਲਾਈਟਸ ਦੇ ਰਹੀ ਆ, ਹਾਰਨ ਮਾਰ ਰਹੀ ਆ ਵਾਰ-ਵਾਰ, ਜਦਕਿ ਇੱਕ ਪਾਸੇ ਟਰੱਕ ਜਾ ਰਹੇ ਨੇ, ਉਹ ਜਾ ਰਹੇ ਨੇ, ਤਾਂ ਉਹ ਉੱਥੇ ਉਹਨਾਂ ਨੂੰ ਉਹ ਜਗ੍ਹਾ ਤਾਂ ਦੇ ਨਹੀਂ ਸਕਦਾ। ਔਰ ਵੈਸੇ ਵੀ ਕਿਹੜੀ ਗੱਲ ਹੈ, ਕੋਈ ਸਾਇਰਨ ਨਹੀਂ ਵੱਜ ਰਿਹਾ, ਕੋਈ ਐਂਬੂਲੈਂਸ ਨਹੀਂ, ਐਡੀ ਕੀ ਜਾਨ ਨਿਕਲਦੀ ਸੀ। ਉਹਨੇ ਉਹਨੇ ਅੱਗੇ ਜਾ ਕੇ ਜਦੋਂ ਜਗ੍ਹਾ ਦਿੱਤੀ ਔਰ ਉਹ ਅੱਗੇ ਨਿਕਲੇ ਤਾਂ ਉਹ ਇੱਕ ਗਾਲ ਹੀ ਹੁੰਦੀ ਹੈ, ਫਿਡਲ ਫਿਗਰ ਮਿਡਲ ਫਿੰਗਰ ਵਿਖਾ ਕੇ ਉਹ ਲੰਘ ਗਏ ਅੱਗੇ। ਇੱਕ ਤਰ੍ਹਾਂ ਦੀ ਅੰਗਰੇਜ਼ੀ ਚ ਗਾਲ ਹੁੰਦੀ ਹੈ। ਇਹਨਾਂ ਨੇ ਕਿਹਾ ਯਾਰ ਇਹ ਕੋਈ ਤਰੀਕਾ ਹੋਇਆ, ਇੱਕ ਪਾਸੇ ਤਾਂ ਇੰਨੇ ਹਾਰਨ ਮਾਰ ਰਿਹਾ, ਆਹ ਕਰ ਰਿਹਾ, ਨਾਲ ਇਹਦੇ ਗਾਰਡ ਹੈ, ਕਿ ਆਪਾਂ ਇਹਨੂੰ ਪੁੱਛੀਏ ਤਾਂ ਸਹੀ ਕੀ ਮਸਲਾ ਹੈ, ਤੂੰ ਆਪ ਜਾਂਦਾ ਜਾਂਦਾ ਆਹ ਕੀ ਕਰ ਗਿਆ ਸਾਨੂੰ। ਜਦੋਂ ਇਹ ਪਿੱਛੇ ਗਏ ਔਰ ਇਹਨਾਂ ਨੇ ਅੱਗੇ ਜਾ ਕੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨੇ ਪਹਿਲਾਂ ਤਾਂ ਗੱਡੀ ਮਾਰੀ ਵਿੱਚ ਔਰ ਫਿਰ ਗੱਡੀ ਭਜਾ ਕੇ ਲੈ ਗਿਆ ਅੱਗੇ। ਇਹ ਉਹਦੇ ਪਿੱਛੇ ਪਿੱਛੇ ਗਏ ਤਾਂ ਉਹ ਅੱਗੇ ਜਾ ਕੇ, ਉਹ ਮੈਂ ਗੱਡੀ ਦਾ ਨੰਬਰ ਵੀ ਤੁਹਾਨੂੰ ਦੱਸ ਦਿਆਂ, ਮੈਂ ਕੱਢ ਕੇ ਰੱਖਿਆ ਹੋਇਆ ਹੈ, ਜਿਹੜੀ ਉਹਨਾਂ ਦੀ ਗੱਡੀ ਸੀਗੀ P B seven three A five six seven six, ਇਹ ਉਹਨਾਂ ਦੀ ਗੱਡੀ ਦਾ ਨੰਬਰ ਸੀ, ਸ਼ਾਇਦ ਕਰੇਟਾ ਗੱਡੀ ਸੀਗੀ ਉਹਨਾਂ ਕੋਲੇ, ਜਿਹੜੇ ਉਹਨਾਂ ਨਾਲ ਇਹ ਕਰਕੇ ਗਏ ਨੇ। ਅੱਗੇ ਜਾ ਕੇ ਉਹ ਇੱਕ ਜਗ੍ਹਾ ਹੈ ਹੰਡਾਇਆ, ਨਹੀਂ ਹੰਡਾਇਆ, ਇਹ ਪੁਲਿਸ ਚੌਕੀ ਆ ਉੱਥੇ, ਉਹ ਉੱਥੇ ਚਲੇ ਜਾਂਦੇ ਨੇ, ਇਹ ਪਿੱਛੇ ਚਲੇ ਜਾਂਦੇ ਨੇ। ਉੱਥੇ ਜਾ ਕੇ ਪਤਾ ਲੱਗਦਾ ਹੈ ਕਿ ਉਸ ਗੱਡੀ ਤੋਂ ਦੋ ਜਣੇ ਉਤਰਦੇ ਨੇ, ਇੱਕ ਪੁਲਿਸ ਮੁਲਾਜ਼ਮ ਹੈ, ਇੱਕ ਕੋਈ ਹੋਰ ਸੀਗਾ, ਸਿਵਲ ਮਹਿਕਮੇ ਦਾ ਕੋਈ ਬੰਦਾ ਸੀ, ਦੋਨੇ ਸ਼ਰਾਬੀ ਸੀ। ਇਹ ਜਦੋਂ ਉਹਨਾਂ ਦੇ ਪਿੱਛੇ ਚਲੇ ਜਾਂਦੇ ਨੇ, ਉੱਥੇ ਬਹਿਸ ਬਸ ਹਾਦਸਾ ਸ਼ੁਰੂ ਹੋ ਜਾਂਦੀ ਹੈ, ਚੌਂਕੀ ਦੇ ਵੀ ਬੰਦੇ ਨੇ। ਔਰ ਫਾਈਨਲੀ ਕਿਉਂਕਿ ਇਹਨਾਂ ਦੇ ਨਾਲ ਵੀ ਗਾਰਡ ਸੀ, ਲੱਖਾ ਸਿੰਘ ਸਿਧਾਣਾ ਹੈ, ਜਾਣਦੇ ਵੀ ਸਾਰੇ ਨੇ, ਤਾਂ ਫਾਈਨਲੀ ਉਸ ਬੰਦੇ ਨੇ ਕਿਹਾ ਜੀ ਸਾਥੋਂ ਗਲਤੀ ਹੋ ਗਈ, ਮਾਫੀ ਮੰਗੀ। ਤੇ ਇਹਨਾਂ ਨੇ ਕਿਹਾ ਚੱਲ ਠੀਕ ਹੈ ਯਾਰ, ਮਾਫੀ ਮੰਗ ਲਈ, ਇਹਨੂੰ ਅਕਲ ਆ ਗਈ। ਨਾਲ ਜੋ ਵੀ ਇਹਨਾਂ ਨੇ ਕਹਿਣਾ ਸੀ ਕਿ ਸ਼ਰਾਬ ਪੀ ਕੇ ਗੱਡੀ ਆਏ ਨਹੀਂ ਕਰਨਾ ਤੇ ਸੌਰੀ ਸੌਰੀ, ਅੱਗੇ ਤੋਂ ਨਹੀਂ, ਗਲਤੀ ਹੋ ਗਈ। ਇਹ ਆਏ ਤਾਂ ਨਾਲ ਬੈਠੇ ਮੁੰਡਿਆਂ ਨੇ ਕਿਹਾ ਕਿ ਭਾਈ ਇਹ ਚੌਂਕੀ ਵਾਲੇ ਆ, ਪਤਾ ਨਹੀਂ ਕੀ ਹੁੰਦਾ, ਤੁਸੀਂ ਇਨਫੋਰਮ ਜ਼ਰੂਰ ਕਰ ਦਿਓ। ਤਾਂ ਲੱਖੇ ਨੇ ਖੁਦ ਇਨਫੋਰਮ ਕੀਤਾ ਹੈ ਸੀਆਈਏ ਸਟਾਫ ਦੇ ਬੰਦੇ ਨੂੰ, ਉੱਥੇ ਜਿਹੜਾ ਹੈੱਡ ਹੈ, ਐਸਪੀ ਨੂੰ, ਔਰ ਇਹਨਾਂ ਦਾ ਜਿਹੜਾ ਹੈੱਡਕੁਆਟਰ ਹੈ ਪੁਲਿਸ ਦਾ ਉਹਨੂੰ, ਤਿੰਨ ਥਾਵਾਂ ਤੇ ਉਹਨੇ ਈਵਨ ਐਸਐਸਪੀ ਸਾਹਿਬ ਨੂੰ, ਸਰਫਰਾਜ਼ ਆਲਮ ਸਾਹਿਬ ਨੂੰ, ਉਹਨਾਂ ਨੂੰ ਵੀ ਇਨਫੋਰਮ ਕਰਤਾ ਕਿ ਆ ਹੋਇਆ ਹੈ। ਉਹ ਆਂਦੇ ਠੀਕ ਹੈ ਜੀ। ਇਸ ਤੋਂ ਬਾਅਦ ਇਹ ਅੱਗੇ ਜਾਂਦੇ ਨੇ ਤਾਂ ਤਪਾ ਉੱਥੇ ਇੱਕ ਨਾਕਾ ਲੱਗਿਆ ਹੋਇਆ ਸੀ ਔਰ ਇਹਨਾਂ ਨੂੰ ਬਾਹਰ ਕੱਢ ਲਿਆ ਜਾਂਦਾ, ਜਿਹਦੀ ਤੁਸੀਂ ਵੀਡੀਓ ਵੀ ਦੇਖੀ ਹੈ, ਜਿੱਥੇ ਇਹਨਾਂ ਦੀ ਵੀਡੀਓ ਬੰਦ ਕਰ ਦਿੱਤੀ ਗਈ ਹੈ ਔਰ ਇਹਨਾਂ ਨੂੰ ਡਿਟੇਨ ਕਰ ਲਿਆ, ਅਰੈਸਟ ਕਰ ਲਿਆ ਨਹੀਂ ਕਹੂੰਗਾ, ਡਿਟੇਨ ਕਰ ਲਿਆ। ਇਹ ਘਟਨਾ ਹੋਈ ਹੈ। ਉਸ ਤੋਂ ਬਾਅਦ ਮੈਨੂੰ ਕਾਲਾਂ ਆਈਆਂ, ਮੈਂ ਆਪਦੇ ਵੱਲੋਂ ਪਤਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਫਿਰ ਮੈਂ ਉਹਨਾਂ ਤੋਂ ਹੀ ਨੰਬਰ ਮੰਗਾਇਆ ਉੱਥੋਂ ਦੇ ਐਸਐਸਪੀ ਸਾਹਿਬ ਦਾ, ਕਿਉਂਕਿ ਮੈਨੂੰ ਲੱਗਿਆ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਜੋ ਰਿਸਪੌਂਸੀਬਲ ਅਥਾਰਟੀ ਹੈ ਉੱਥੋਂ ਦੀ, ਉਹਨਾਂ ਨਾਲ ਗੱਲ ਜ਼ਰੂਰ ਕਰਨੀ ਚਾਹੀਦੀ ਹੈ, ਉਹ ਕੀ ਕਰ ਰਹੇ ਨੇ ਔਰ ਉਹ ਕਿਉਂ ਕਰ ਰਹੇ ਨੇ। ਹੈ ਮੇਰੀ ਹੁਣੇ ਹੀ ਥੋੜੀ ਦੇਰ ਪਹਿਲਾਂ, ਕਿਉਂਕਿ ਮੈਂ ਉਹਨਾਂ ਨੂੰ ਕਾਲ ਕੀਤਾ, ਉਹਨਾਂ ਨੇ ਚੱਕਿਆ ਨਹੀਂ, ਡੈਫੀਨਿਟਲੀ ਮੇਰਾ ਨੰਬਰ ਨਹੀਂ ਹੋਊਗਾ ਉਹਨਾਂ ਕੋਲੇ, ਤਾਂ ਮੈਂ ਇੱਕ ਮੈਸੇਜ ਡਿਟੇਲ 'ਚ ਲਿਖ ਕੇ ਭੇਜਿਆ ਐਸਐਸਪੀ ਸਾਹਿਬ। ਉਸ ਤੋਂ ਬਾਅਦ ਮੈਂ ਦੁਬਾਰਾ ਕਾਲ ਕੀਤੀ ਤਾਂ ਉਹਨਾਂ ਨੇ ਫੋਨ ਚੱਕਿਆ ਔਰ ਬੜੀ ਰਿਸਪੈਕਟ ਨਾਲ, ਬਹੁਤ ਹੀ ਹੰਬਲ ਤਰੀਕੇ ਨਾਲ ਉਹਨਾਂ ਨੇ ਮੈਨੂੰ ਘਟਨਾ ਦੱਸੀ ਕਿ ਜੋ ਤੁਸੀਂ ਘਟਨਾ ਦੱਸ ਰਹੇ ਹੋ, ਇਹ ਮੈਨੂੰ ਵੀ ਦੱਸੀ ਹੈ ਉਹਨਾਂ ਨੇ, ਲੱਖਾ ਸਿੰਘ ਹੋਰਾਂ ਨੇ। ਔਰ ਅਸੀਂ ਹੁਣ ਜਿਹੜੇ ਉਹ ਦੋ ਬੰਦੇ ਸੀਗੇ, ਇੱਕ ਪੁਲਿਸ ਮੁਲਾਜ਼ਮ, ਇੱਕ ਕੋਈ ਹੋਰ, ਉਹਨਾਂ ਦਾ ਮੁਲਾਹਜ਼ਾ ਵੀ ਕਰਾ ਰਹੇ ਆ, ਸ਼ਰਾਬ ਵਾਲੀ ਪੀਤੀ ਹੈ ਜਾਂ ਨਹੀਂ ਪੀਤੀ ਹੈ ਵਗੈਰਾ ਵਗੈਰਾ। ਔਰ ਉੱਥੇ ਜਿਹੜੀਆਂ ਹੰਡਿਆਇਆ ਪੁਲਿਸ ਸਟੇਸ਼ਨ ਹੈ, ਉੱਥੋਂ ਦੀਆਂ ਸੀਸੀਟੀਵੀ ਫੁਟੇਜ ਵੀ ਚੈੱਕ ਕਰ ਰਹੇ ਆ। ਸਾਡਾ ਡੀਸੀ ਡੀਐਸਪੀ, ਮੈਂ ਨਾਮ ਭੁੱਲ ਗਿਆ, ਮੈਨੂੰ ਐਸਐਸਪੀ ਸਾਹਿਬ ਨੇ ਦੱਸਿਆ ਸੀ ਉਹਨਾਂ ਦਾ, ਆਪਣੇ ਸਿੰਘ ਸਾਹਿਬ ਨੇ ਕੋਈ ਲਖਵੀਰ ਸਿੰਘ ਜਾਂ ਕੋਈ ਨਾਮ ਉਹਨਾਂ ਦਾ ਡੀਐਸਪੀ ਸਾਹਿਬ, ਉਹ ਆਂਦੇ ਆਲਰੇਡੀ ਉੱਥੇ ਮੌਕੇ ਤੇ ਨੇ, ਉਹ ਸਾਰੀ ਤਫਤੀਸ਼ ਹੁਣੇ ਹੀ ਕਰ ਲੈਣਗੇ ਹੁਣੇ। ਔਰ ਜੇ ਸਾਡੇ ਉਹਨਾਂ ਬੰਦੇ ਨੇ ਸ਼ਰਾਬ ਪੀਤੀ ਔਰ ਉਹ ਹੈ ਜੋ ਜਿਵੇਂ ਦੱਸਿਆ ਲੱਖੇ ਹੋਰਾਂ ਨੇ, ਜਿਹੜੇ ਕਿ ਉਹਨਾਂ ਨੂੰ ਕਲੀਅਰ ਆ, ਉਹਨਾਂ ਨੇ ਤਾਂ ਤੁਹਾਨੂੰ ਮੈਂ ਕਹਾਣੀ ਦੱਸ ਹੀ ਦਿੱਤੀ ਸਾਰੀ, ਤਾਂ ਉਹਨਾਂ ਤੇ ਕਾਰਵਾਈ ਹੋਊਗੀ।
ਬਾਕੀ ਜੋ ਇਹਨਾਂ ਬਾਰੇ ਕੁਝ ਕਿਹਾ ਗਿਆ ਹੈ, ਮੈਂ ਕਿਹਾ ਇਹਨਾਂ ਬਾਰੇ ਕੀ ਗੱਲ ਆ? ਉਹਦੇ ਕੁਝ ਇਹਨਾਂ ਦੇ ਵੀਡੀਓ ਦੇ ਦੌਰਾਨ ਇਹਨਾਂ ਨੇ ਨਾਮ ਬੋਲੇ ਨੇ ਜਾਂ ਕੁਝ ਕਿਹਾ ਹੈ, ਅਸੀਂ ਉਹਨੂੰ ਵੀ ਫਾਈਂਡ ਆਊਟ ਕਰ ਰਹੇ ਹਾਂ ਕਿ ਉਹ ਕੀ ਗੱਲ ਹੈ। ਤਾਂ ਆਂਦੇ ਹੁਣੇ ਹੀ ਉਹਦਾ ਅਸੀਂ ਕਰ ਦਿਆਂਗੇ, don't worry about. ਔਰ ਜੋ ਮੈਨੂੰ ਉਹਨਾਂ ਦੀ ਟੋਨ ਔਰ ਜਿਸ ਤਰ੍ਹਾਂ ਉਹਨਾਂ ਨੇ ਬੜੇ ਤਮੀਜ਼ ਨਾਲ, ਤਹਿਜ਼ੀਬ ਨਾਲ ਗੱਲ ਕੀਤੀ ਹੈ, ਮੈਂ ਕਿਹਾ ਠੀਕ ਹੈ ਜੀ। ਮੈਂ ਉਹਨਾਂ ਨੂੰ ਸਿਰਫ ਇੱਕ ਰਿਕੁਐਸਟ ਕੀਤੀ ਹੈ ਕਿ ਮੰਨ ਲਓ ਜੇ ਤੁਹਾਡੀ ਇਹ ਤਫਤੀਸ਼ ਹੈ ਜਿਹੜੀ ਇਹ ਕੱਲ ਤੇ ਚਲੀ ਜਾਂਦੀ ਕਿਸੇ ਰੀਜ਼ਨ ਕਰਕੇ, ਜਦ ਕਿ ਉਹਨਾਂ ਦਾ ਮੁਲਾਜ਼ਾ ਔਰ ਉਹ ਸਾਰੀਆਂ ਗੱਲਾਂ ਤਾਂ ਜਾਣੀਆਂ ਨਹੀਂ ਚਾਹੀਦੀਆਂ, ਤਾਂ ਜੇ ਤੁਸੀਂ ਉਹਨਾਂ ਨੂੰ ਮੁਲਜ਼ਮਾਂ ਨੂੰ ਜਾਣ ਦੇ ਰਹੇ ਹੋ, ਮੁਲਜ਼ਮ ਮੈਂ ਕਹਿ ਰਿਹਾ, ਹਜੇ ਤਾਂ ਉਹ ਪਤਾ ਲੱਗੂਗਾ ਖੈਰ ਕੀ ਹੈ, ਤਾਂ ਲੱਖਾ ਸਿੰਘ ਸਿਧਾਣਾ ਹਰੀ ਔਰ ਨਾਲ ਆਕਾਸ਼ ਨੂੰ ਜੇ ਤੁਸੀਂ ਕੱਲ ਤੇ ਗੱਲ ਕਿਸੇ ਵੀ ਲੈਵਲ ਤੇ ਪਾਈ ਤਾਂ ਇਹਨਾਂ ਨੂੰ ਵੀ ਜਾਣ ਦਿਓ ਔਰ ਕੱਲ ਦਾ ਟਾਈਮ ਦਿਓ ਜੀ, ਉਦੋਂ ਤੱਕ ਅਸੀਂ ਵੀ ਆ ਜਾਂਗੇ ਸਾਰੇ, ਜੋ ਵੀ ਬਾਕੀ ਸਾਰੇ ਹੈ। ਇਹ ਗੱਲ ਮੇਰੀ ਹੁਣੇ ਐਸਐਸਪੀ ਸਾਹਿਬ ਨਾਲ ਹੋਈ ਹੈ, ਉਹਨਾਂ ਨੇ ਕਿਹਾ ਜੀ ਬਿਲਕੁਲ ਐਂ ਹੀ ਕਰਾਂਗੇ। ਹੁਣ ਫਰਦਰ ਕੁਝ ਮੈਂ ਗੜਬੜ ਦੀ ਆਸ਼ੰਕਾ ਜਤਾਵਾਂ, ਇੰਨੀ ਉਹਨਾਂ ਨਾਲ ਸਹੀ ਗੱਲਬਾਤ ਹੋਣ ਤੋਂ ਬਾਅਦ ਡਜ਼ਨਟ ਲੁੱਕ ਨਾਈਸ। ਸੋ ਪਹਿਲਾਂ ਉਹ ਜਿਵੇਂ ਉਹਨਾਂ ਨੇ ਕਿਹਾ ਉਵੇਂ ਕਾਰਵਾਈ ਕਰਨਗੇ, ਮੈਨੂੰ ਪੂਰੀ ਅਹ, ਕਹਿ ਲਓ ਇੱਕ ਉਮੀਦ ਹੈ। ਪਰ ਜੇ ਖੁਦਾ ਨਾ ਖਾਸਤਾ ਕੁਝ ਗੱਲ ਹੋਈ ਤਾਂ ਫਿਰ ਕੱਲ ਤੁਹਾਨੂੰ ਦੱਸਾਂਗੇ ਭਾਈ ਕੀ ਹੋ ਸਕਦਾ। ਫਿਰ ਜੋ ਸਰਕਾਰ ਨਾਲ ਸਾਡੇ ਅੜਿੱਕੇ ਮੜਿੱਕੇ ਚੱਲ ਰਹੇ ਨੇ, ਜੋ ਇਹ ਚੀਜ਼ਾਂ ਕਹਿ ਰਹੇ ਨੇ ਔਰ ਅਸੀਂ ਉਹਨਾਂ ਨੂੰ ਐਕਸਪੋਜ਼ ਕਰ ਰਹੇ ਹਾਂ, ਫਿਰ ਤਾਂ ਇਹਦਾ ਮਤਲਬ ਉਧਰ ਨੂੰ ਜਾਊਗਾ, ਤਾਂ ਫਿਰ ਉਹ ਗੱਲਾਂ ਕਰਾਂਗੇ। ਪਰ ਮੈਂ ਫਿਰ ਦੁਬਾਰਾ ਰਿਪੀਟ ਕਰਕੇ ਆਣਾ ਹੈ ਕਿ ਮੈਨੂੰ ਜਿਸ ਤਰ੍ਹਾਂ ਨਾਲ ਐਸਐਸਪੀ ਸਾਹਿਬ ਨੇ ਦੱਸਿਆ ਔਰ ਜੋ ਜੋ ਕਰ ਰਹੇ ਨੇ ਉਹ ਹੋ ਰਿਹਾ ਅਗਰ ਗਰਾਊਂਡ ਤੇ, ਤਾਂ ਉਹ ਬਹੁਤ ਤਸੱਲੀ ਬਖਸ਼ ਆ, ਮੈਨੂੰ ਹੁਣੇ ਦਾ ਹੁਣੇ ਹੀ ਪਤਾ ਲੱਗ ਜੂਗਾ। ਪਰ ਫਿਰ ਵੀ ਫਰਦਰ ਕੀ ਕਾਲ ਹੈ, ਕੀ ਇਸ ਮਾਮਲੇ 'ਚ ਹੋਇਆ, ਕੀ ਕਰਨਾ ਹੈ ਆਪਾਂ ਜਾਂ ਨਹੀਂ ਕਰਨਾ, ਜਾਂ ਉਹਨਾਂ ਨਾਲ ਉਹ ਜੋ ਜਿਨ੍ਹਾਂ ਨੇ ਬੇਵਕੂਫੀ ਜਾਂ ਗਲਤੀ ਕੀਤੀ ਹੈ ਇੱਕ ਪੁਲਿਸ ਦੇ ਤੌਰ ਤੇ ਕਹਿ ਲਓ ਜਾਂ ਜੋ ਵੀ ਰੀਜ਼ਨ ਕਰਕੇ ਉਹ ਪ੍ਰੂਫ ਹੋ ਜਾਂਦਾ ਹੈ, ਉਹ ਤੁਹਾਨੂੰ ਦੱਸ ਦਿਆਂਗੇ। ਜੇ ਕੁਝ ਹੋਰ ਹੁੰਦਾ ਤਾਂ ਫਿਰ ਤੁਹਾਨੂੰ ਉਹ ਵੀ ਦੱਸ ਦਿਆਂਗੇ। ਬਟ I hope ਕਿ ਸਭ ਕੁਝ ਕਾਨੂੰਨ ਮੁਤਾਬਕ ਹੋਊਗਾ। ਸੋ ਮੈਨੂੰ ਲੱਗਦਾ ਤੁਸੀਂ ਸਾਰੀ ਗੱਲ ਸਮਝ ਗਏ ਹੋ, ਬਾਕੀ ਗੱਲਾਂ ਕੱਲ ਸਵੇਰ ਕਰਾਂਗੇ, ਠੀਕ ਹੈ ਜੀ। ਆ ਹੋ ਰਿਹਾ, ਮੈਂ ਹੁਣੇ ਉਹਨਾਂ ਦੇ ਟੱਚ 'ਚ ਮੈਂ ਪੁੱਛ ਰਿਹਾ ਕਿ ਹੋਇਆ ਜਾਂ ਨਹੀਂ ਹੋਇਆ, ਜਾਂ ਫਿਰ ਜੇ ਮੰਨ ਲਓ ਕੁਝ ਵੀ ਇਨਵੈਸਟੀਗੇਸ਼ਨ ਕੱਲ ਤੇ ਜਾਂਦੀ ਤਾਂ ਲੱਖਾ ਸਿੰਘ ਸਿਧਾਣਾ ਤੇ ਆਕਾਸ਼ ਨੂੰ ਵੀ ਭੇਜਿਆ ਗਿਆ ਜਾਂ ਨਹੀਂ ਭੇਜਿਆ ਗਿਆ। ਜੋ ਮੈਨੂੰ ਉਹਨਾਂ ਨੇ ਕਿਹਾ ਕਿ ਅੱਵਲ ਤਾਂ ਅਸੀਂ ਕੱਲ ਤੱਕ ਗੱਲ ਜਾਣ ਹੀ ਨਹੀਂ ਦੇਵਾਂਗੇ, ਹੁਣੇ ਹੀ ਨਿਬੇੜ ਦਿਆਂਗੇ, ਪਰ ਜੇ ਖੁਦਾ ਨਾ ਖਾਸਤਾ ਚਲੀ ਗਈ, ਜੋ ਮੈਂ ਉਹਨਾਂ ਨੂੰ ਕਿਹਾ ਸੀ ਉਹਨਾਂ ਨੇ ਕਿਹਾ ਠੀਕ ਹੈ, ਫਿਰ ਉਹ ਦੇਖ ਲਾਂਗੇ ਕਿ ਅਸੀਂ ਉਹਨਾਂ ਨੂੰ ਜਾਣ ਦੇਈਏ ਔਰ ਸਵੇਰ ਦਾ ਟਾਈਮ ਦੇ ਕੇ ਬੁਲਾ ਲਈਏ। ਇਹਦੇ ਬਾਰੇ ਫਰਦਰ ਅਗਲੀ ਕਾਲ ਜਾਂ ਗੱਲ ਉਹ ਤੁਹਾਨੂੰ ਸਵੇਰ ਅਸੀਂ ਦੱਸਦੇ ਹਾਂ, ਠੀਕ ਹੈ ਜੀ। ਬਾਕੀ ਮੈਂ ਤਾਂ ਉਸ ਕੰਮ 'ਚ ਲੱਗਿਆ ਹੀ ਹੋਇਆ, ਜਦ ਤੱਕ ਇਹ ਹੋ ਨਾ ਜਾਵੇ ਮੈਂ ਐਂ ਬੈਠਾ ਔਰ ਮੈਂ ਕਰਦਾ ਵੀ ਰਹੂੰਗਾ, ਔਰ ਬਾਈ ਚਾਂਸ ਕੋਈ ਜ਼ਰੂਰੀ ਗੱਲ ਆ ਗਈ ਤਾਂ ਤੁਹਾਨੂੰ ਦੱਸ ਹੀ ਦੇਵਾਂਗੇ। ਸਤਿ ਸ਼੍ਰੀ।